ਲੋ ਮਿੱਤਰੋ, ਅੱਗ ਉੱਗ ਬਾਲਤੀ ਆਪਾਂ, ਠੰਡ ਬਹੁਤ ਸੀਗੀ ਤੇ ਭਰਾ ਆਪਣਾ ਆਉਂਦਾ ਤੁਰਿਆ ਤੇ ਮਿਲਾਉਂਦੇ ਆ ਤੁਹਾਨੂੰ ਆਉਂਦੇ ਨਾਲ। ਜਿੰਮੀ ਆਉਂਦਾ ਤੁਰਿਆ। ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਜਾ ਰਿਹਾ ਆਪਣੇ ਮਿੱਤਰ ਨੂੰ ਮਿਲਣ, ਉਹ ਜਾ ਰਿਹਾ ਸਵੇਰੇ ਕਨੇਡਾ ਤੇ ਬਾਕੀ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਉੱਥੇ ਜਾ ਕੇ ਸਾਰਿਆਂ ਦੇ ਨਾਲ। ਤੇ
ਹੂੰ।
ਵੀਰ ਸਾਡੇ ਨੇ ਨਿਕਲ ਜਾਣਾ ਬਸ।
ਉਹਨੂੰ ਸੈੱਟ ਨਾ ਦਿਓ ਜਿੱਥੇ ਭਾਇਆ ਤੂੰ ਹਟ ਜਾ ਪੰਗੇ ਲੈਣੋਂ।
ਅੱਛਾ,
ਕਹਿੰਦੇ ਹੁੰਦਾ ਵੈਰਾਈਟੀ ਵੀ ਤੁਹਾਡੀ ਵਾਲੀ ਲੱਗਦੀ ਹੈ, ਤੁਹਾਡੀ ਵੈਰਾਈਟੀ ਲੱਗਦੀ ਹੈ। ਕਰੋ। ਹਾਂ, ਮੈਂ ਤਾਂ ਕੰਧੋਂ ਪਾਰ ਆਇਆ ਹਾਂ।
ਅੱਜ ਸਾਡਾ ਇੱਕ ਬੰਦਾ ਘੱਟ ਚੱਲਿਆ।
ਸਾਡਾ ਇੱਕ ਬੰਦਾ ਘੱਟ ਚੱਲਿਆ ਗਾਈਜ਼, ਗਾਈਜ਼ ਵੀਰੇ।
ਗਾਈਜ਼ ਵੀਰੇ, ਗਾਈਜ਼ ਵੀਰੇ, ਅੱਜ ਸਾਡੇ ਇੱਕ ਬੰਦੇ ਨੇ ਘੱਟ ਜਾਣਾ Canada.
ਤੇ ਅੱਜ ਵੀਰ ਸਾਡਾ ਚੱਲਿਆ ਕਨੇਡਾ। ਬਾਕੀ ਵਿਖਾਉਂਦੇ ਆਪਾਂ ਤੁਹਾਨੂੰ ਵਲੌਗ ਦੇ ਵਿੱਚ।
ਕੀ ਬਣਦਾ?
ਹਾਂ,
ਕੀ ਆ ਜੀ, ਕੀ ਹਾਲ ਆ?
ਹੈਰੀ ਵੀਰ ਆ ਗਿਆ, ਹੈਰੀ ਵੀਰ। ਤੇ
ਬੱਲੇ ਜੰਟੇ, ਕੀ ਆ? ਬੜੇ ਦਿਨਾਂ ਬਾਅਦ।
ਹੈਲੋ ਇੰਦਰ ਵੀਰ, ਠੀਕ ਠਾਕ?
ਹਾਏ ਹਾਏ।
ਫੌਜੀ ਸਾਹਿਬ, ਫੌਜੀ ਸਾਹਿਬ, ਠੀਕ ਠਾਕ?
ਅੱਜ ਮੈਂ ਪਲੇਅਰ ਸਾਫ ਖਿੱਚਦੇ ਅੱਜ ਥੋੜਾ ਜਿਹਾ ਵੀਕ ਸੀ ਥੋੜਾ ਜਿਹਾ ਪਲੇਅਰ ਅੱਜ।
ਹੈਰੀ ਬੋਪਰ ਆਏ
ਇਹਨੂੰ ਰਾਤ ਕਰਤਾ ਵੀਕਐਂਡ।
ਹੈਂ। ਅੱਜ ਦਾ ਧਰਮਪ੍ਰੀਤ ਹੀ ਬਣਿਆ ਫਿਰਦਾ, ਵਾਲ ਸੁੱਟ ਕੇ ਮੂਹਰ ਨੂੰ।
ਮੈਂ ਤਾਜ਼ਾ ਤਾਜ਼ਾ ਨਹਾ ਗਿਆ ਹਾਂ।
ਨਹੀਂ, ਅੱਜ ਦਾ ਮੈਂ ਧਰਮਪ੍ਰੀਤ ਹੀ ਬਣਿਆ ਫਿਰਦਾ, ਮੂਹਰ ਨੂੰ ਸੁੱਟ ਕੇ ਵਾਲ।
ਹੈ ਨਿਕਲ ਆਇਆ ਯਾਰ। ਹਾਂ, ਉਹ ਖਾਣਾ ਪੀਣਾ ਖੁੱਲਾ ਹੋ ਗਿਆ ਨਾ।
ਕੋਈ ਨਹੀਂ, ਕੋਈ ਨਹੀਂ, ਹੁਣ ਜਿੰਮ ਨਹੀਂ ਨਾ ਕਰਨਾ, ਨਹੀਂ ਨਾ ਆਉਂਦਾ ਹੁਣ ਜਿੰਮ।
ਤਾਂ ਸਾਹਿਬ ਨਹੀਂ ਆਏ ਅੱਜ, ਕਰਿਆ ਨੀ ਫੋਨ?
ਓ ਵੀਰ ਸਾਡਾ ਕੰਮ ਕਰਦਾ ਫਿਰਦਾ ਓ।
ਏਦਾਂ ਹੀ ਆ।
ਹੂੰ
ਉਹ ਜਾ ਪਰਾਂ, ਕੁਛ ਨਹੀਂ ਹੁੰਦਾ, ਆਉਣਾ ਮੈਂ, ਰੁਕ ਜਾ ਇੱਥੇ, ਆਉਣਾ ਮੈਂ।
ਯਾਦਾਂ।
ਹੀਰੇ ਆਪਣਾ ਮੁੰਡੇ ਲੱਗਾ ਯਾਰ ਯਾਰ
ਉਹ ਜਾ ਭਰਾ, ਸਾਨੂੰ ਤਾਂ ਕਦੇ ਕੁਛ
ਆਹੋ
ਤੇ ਉਹ ਮੈਨੂੰ ਉਹਦਾ ਯਾਰ ਤੇਰਾ ਕੱਟ ਲੈਣੇ ਇੱਧਰ ਤੇ ਹੀਰੇ ਦਾ ਵੀ ਲਿਖ ਲੈਨੇ ਆ ਆਪਾਂ, ਹੀਰੇ ਨੂੰ ਦੇ ਦਾਂਗੇ।
ਕੀਤਾ ਨਹੀਂ ਇੰਨੇ ਚਿਰ ਦੇ ਰਹੀ ਨੇ, ਤੈਨੂੰ ਕਰਤਾ ਇੱਥੇ, ਕੁਛ ਨਹੀਂ ਹੁੰਦਾ, ਆਉਣਾ ਮੈਂ ਘਰੇ, ਰੁਕ ਜਾ।
ਇੰਦਰ, ਕਿਹਨੂੰ ਭੂਤ ਚੰਬੜ ਗਏ?
ਹਾਂ ਫੇਰ
ਮੈਂ ਕਿਹਾ ਨਹੀਂ, ਮੇਰਾ ਮਨਾ ਕੱਟੋ ਤੇ ਹੀਰੇ ਨੂੰ ਨਹੀਂ ਦੇਣੇ। ਮੈਂ ਕਿਹਾ ਇੱਕ ਪੱਠੀਆਂ ਲਾਵਾਂ ਗੁਰਦੁਆਰੇ, ਕੋਈ ਨਹੀਂ।
ਹਾਂ
ਨਹੀਂ, ਉਹ ਲਾ ਚ ਲੱਗੀ ਨਹੀਂ ਕਿਸੇ ਲੇਖੇ।
ਨਹੀਂ, ਉਹ ਦੇਣ ਲੱਗੇ ਸੀ ਨਾ, ਉਹ ਆਂਦੇ ਹੀਰੇ ਨੂੰ
ਹੂੰ
ਓਏ ਚੱਲ ਕੋਈ ਨਹੀਂ, ਆਉਣਾ ਮੈਂ, ਰੁਕ ਜਾ ਇੱਥੇ,
ਵਾਪਸ ਦੇ ਦਿੰਦੇ ਹਜ਼ਾਰ ਰੁਪਈਆ ਪਿੰਡ ਵਾਲਿਆਂ ਦਾ। ਗੱਲ ਤਾਂ ਸੁਣ ਲਾ।
ਹੂੰ
ਤੇ ਮੈਨੂੰ ਇਹ ਤੇਰਾ ਇੱਧਰ ਪਾ ਲੈਨੇ ਆ, ਗਰਾਈ ਨਹੀਂ ਜਾਂਦੇ ਕਿਸੇ
ਘਰੇ ਆਉਣਾ ਮੈਂ।
ਕਿਹਨੂੰ ਭੂਤ ਚੰਬੇੜਦੇ ਹੀ?
ਜਾਣਾ ਸੈਂਟਰ ਦਿੱਲੀ।
ਭਈਆ ਸਾਡਾ ਏ ਬਾਈ ਜੀ, ਮੈਂ ਕੱਲ ਕੋ ਪਿੰਡ ਜਾ ਰਿਹਾ।
ਤੇ ਮੈਨੂੰ ਤੇਰਾ ਹਜ਼ਾਰ ਇੱਧਰ ਪਾ ਲਈ।
ਮੈਂ ਕਿਉਂ?
ਮੈਂ ਨਹੀਂ, ਮੈਂ ਪੰਜ ਸੌ ਰੁਪਏ ਦਾ ਨੋਟ ਤੁਹਾਡਾ ਲੈਣਾ, ਮੈਂ ਵੀ ਉਹਦੇ ਨਾਲ ਮੋੜਿਓ।
ਓਏ ਬਾਈ ਕੋ ਭੂਤ ਪ੍ਰੇਤ ਚਿੰਬੜਦੇ ਆ।
ਤੇ ਮੇਰੇ ਤੋਂ ਉਵੇਂ ਵੀ ਲੈ ਗਏ।
ਕੋਈ ਨਹੀਂ, ਕੱਪੜਿਆਂ ਨੂੰ ਕੀ ਆ ਮਾਮਾ, ਤੂੰ ਸੋਹਣਾ ਹੀ ਆ।
ਕੱਪੜੇ ਦਾ ਫੜ ਕੇ ਬਣਾਉਣਾ ਹੈ ਦਲਜੀਤ ਰੋਇਆ ਵੀ ਯਾਰ।
ਸਹੀ ਤਾਂ ਨਹੀਂ ਕੋਈ ਚੱਕਰ, ਕੱਪੜੇ ਪਾਏ।
ਹਾਂ ਨਹੀਂ ਯਾਰ, ਹੈ ਓਏ ਸ਼ਹੀਦੀ ਲਾਈਏ ਮੈਂ ਤਾਂ ਕਹਿੰਦਾ।
ਉਹ ਰਗੜਾ ਲਾਉਣਾ ਦੱਸ ਦੇ।
ਹਾਂ ਲਾ ਲਓ, ਮੈਂ ਤਾਂ ਕਹਿ ਦਿਆਂ ਆਪਣੇ ਵੱਲੋਂ ਕੋਈ ਚੱਕਰ।
ਬਾਬੇ ਦਲਜੀਤ ਨੂੰ ਸੱਦ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵੀਰ ਸਾਡਾ ਚੱਲਿਆ ਬਾਹਰ।
ਆ ਇੱਧਰ ਵੀ
ਐ
ਬਾਹਰ ਜਾਣ ਦੀ ਖੁਸ਼ੀ।
ਲਿਆਵਾਂ ਫਿਰ ਸਮਾਨ ਮੈਂ?
ਓਏ ਚੀਅਰਸ। ਅੰਗਰੇਜ਼ੀ ਤਾਂ ਤੁਹਾਨੂੰ ਆਉਂਦੀ ਨਹੀਂ ਹੋਣੀ, ਆਖੋ ਕੁਰਸੀ।
ਕੁਰਸੀਆਂ।
ਜਾਂ ਕੁਰਸੀ ਫੜੋ ਤੂੰ, ਰੱਖ ਲਓ, ਕੋਈ ਨਹੀਂ।
ਕੁਰਸੀਆਂ ਲੈ।
ਇਹ ਫਿਰ ਮੁੰਡੇ ਸਾਥ ਕੌਣ
ਤੇਰੇ ਮੂੰਹ।
ਕੀ ਆ ਓਏ, ਉਹ ਫੜਨ ਲੱਗ ਪਏ ਫਿਰ ਹੱਥੋਂ ਖੋਹਣ ਲੱਗ ਪਏ।
ਯੈਸ।
ਚੱਕੂਗਾ।
ਨੇ ਬੰਦਾ ਵੀਡੀਓ ਪਾਉਣ ਜੋਗਾ ਵੀ ਨਹੀਂ।
ਚੱਲ ਲਾ ਲਓ, ਆ ਛੱਡ ਦੇ, ਛੱਡ ਦੇ, ਛੱਡ ਦੇ।
ਹੱਥ ਧੋਤੇ ਸੀ?
ਹਾਂ, ਹੱਥ ਧੋ ਕੇ ਬਈ।
ਜੇ ਤੂੰ ਮੈਨੂੰ ਤੂੰ ਵਿਆਹ ਤੋਂ ਪਹਿਲਾਂ ਫੋਨ ਲਾਉਂਦਾ ਹੁੰਦਾ ਸੀ, ਮੈਂ ਹੁੰਦਾ ਸੀ ਹਾਂਜੀ ਕੌਣ ਇਹੀ ਨੰਬਰ?
ਉਹ ਦੂਜਾ ਨੰਬਰ।
ਉਹ ਡਿਲੀਟ ਕਰਦਾ ਫਿਰ।
ਨਹੀਂ ਨਹੀਂ, ਉਹ ਵੀ ਰੱਖ, ਉੱਥੇ ਚੱਲੂਗਾ ਜਾ ਕੇ।
ਲੱਗ ਗਿਆ।
ਹਾਂ, ਬਸ ਮਲੀ ਜਾਂਦੇ।
ਕੁੱਤੇ ਨੂੰ ਮਿਲਿਆ ਜਾ ਕੇ।
ਦਸ ਹੋਣਾ ਹੁਣ, ਉਹਨੇ ਕੱਲੇ ਨੇ ਰਹਿਣਾ।
ਕੈਂਚੀ ਕਦੋਂ ਕਰੀ ਜਾਂਦਾ?
ਦੋ ਨਹੀਂ, ਪਹਿਲਾਂ ਤਿੰਨ ਹੋ ਗਏ ਸੀਗੇ ਵਿੱਚੋਂ।
ਚੱਲ, ਤੀਜਾ ਕਿਹੜਾ ਸੀਗਾ?
ਉਹ ਕਿਹੜਾ ਕਹਿੰਦੇ ਇੱਕ ਨਿੱਕਾ ਜਿਹਾ।
ਕਿਹੜਾ ਨਿੱਕਾ ਜਿਹਾ? ਆਹੋ, ਉਹ ਇੱਕ ਤਾਂ ਮੈਂ ਲੈ ਗਿਆ।
ਆਪਦਾ ਮੂੰਹ ਲੈ।
ਤੂੰ ਹੀ ਗਿਆ ਹੋਊਗਾ। ਉਹ ਕੋਈ ਕੁੱਤਾ ਨਹੀਂ ਛੱਡਦਾ।
ਜਾਦੂ ਵਾਲਾ ਆਇਆ ਤਾਂ ਬੋਲਿਆ ਉਹ।
ਆ ਜਾ, ਆ ਜਾ, ਭੱਜਿਆ ਆ ਜਾ।
ਉਹ ਤਾਂ ਮਿਲਣਾ ਅੱਜ ਤੋਂ ਬਾਅਦ ਮਾਮੇ ਨੇ ਨਹੀਂ ਮਿਲਣਾ। ਮਾਮਾ ਚੱਲਿਆ।
ਮੈਂ ਛੁੱਟੀ ਤੇ ਚੱਲਿਆ।
ਫਿਰ ਤਾਂ ਵੀਡੀਓ ਕਾਲ ਤੇ ਮਿਲਿਆ ਕਰੂ ਮਾਮਾ।
ਜਾ ਕੋਈ ਨਹੀਂ, ਆ ਜਾਓ ਇੱਥੇ, ਸਹੀ ਆਉਂਦੀ ਆ।
ਇਧਰੋਂ ਹੱਥ ਨੇ ਕਿਵੇਂ ਫੜ ਲੈਣਾ ਈ।
ਇਹ ਫਿਰ ਇਧਰੋਂ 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 ਫਿਰ ਐਂ ਕਰਨਾ ਸੌਖਾ।
ਆਇਓ ਤੁਸੀਂ ਵੀ।
ਆ ਫੋਨ ਫੜ ਲਓ।
ਮੁੰਡੇ ਵਾਲੇ ਬਾਪੂ ਜੀ ਆਏ, ਬਾਲਟੀ ਵੀ ਨਾਲ ਹੀ ਆਈ। ਇਹਨਾਂ ਨੂੰ ਪੰਜ ਸੌ ਰੁਪਏ ਦੀ ਤਿਆਰੀ ਕਰਨੀ। ਸ਼ਾਂ ਕਾਹਦਾ ਰੱਖਣਾ ਹੁਣ, ਜਦੋਂ ਜੀ ਕਰੇ ਆਵੇ ਜਾਵੇ।
ਚੰਗਾ ਮਿੱਤਰ।
ਐਵਾ ਫੇਰ ਜਰਨੀ ਦਿੰਦੇ ਫੇਰ।
ਇੰਦਲ।
ਅੱਛਾ।
ਅੱਖਾਂ ਸੁੱਜ ਗਈਆਂ ਹੀਰੇ।
ਚੜਦਾ।
ਮਿੱਠਾ ਨਾ ਖਾਏ। ਅਰਸਾਨ।
ਬਾਬਾ ਜੀ ਨਾਲ ਡਿਊਟੀ ਲਾਈ।
ਗੱਡੀ ਚਲਾਉਂਦਾ ਆਉਂਦਾ ਸੀਗਾ। ਹੂੰ ਮੈਂ ਸਾਹਮਣੇ ਉਤਰਨਾ।
ਭਾਅ ਦਾ।
ਆਹੋ।
ਹੁਣ ਫਿਰ।
ਨਹੀਂ ਨਹੀਂ।